ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਗੁਰੂ ਘਰ ਵਿੱਚ ਲਿਆਂਦੇ ਹੋਏ ਦੁੱਧ 'ਚ ਮਿਲਾਵਟ ਹੋਣ ਤੇ ਭੜਕੇ ਪਿੰਡ ਵਾਸੀਆਂ ਨੇ ਦੁੱਧ ਦੀ ਦੁਕਾਨ ਤੇ ਜਾ ਕੇ ਬੋਲਿਆ ਧਾਵਾ ਤੇ ਦੁੱਧ ਦੇ ਡਰਮ ਭਰੇ ਦੁਕਾਨ ਤੋਂ ਬਾਹਰ ਸੁੱਟ ਦਿੱਤੇ। ਕੀ ਹੈ ਸਾਰਾ ਮਾਮਲਾ, ਦੇਖੋ ਵੀਡੀਓ ਦੇ ਅੰਦਰ। ਵੀਡੀਓ ਦੇਖਣ ਤੋਂ ਬਾਅਦ ਆਪਣਾ ਰਾਏ ਕਮੈਂਟ ਤੇ ਜ਼ਰੂਰ ਦੱਸਿਓ। ਹੋਰ ਤਾਜ਼ਾ ਅਪਡੇਟ ਦੇਖਣ ਲਈ ਬਣੇ ਰਹੋ ਫਗਵਾੜਾ ਨਿਊਜ਼ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ, ਸ਼ਹੀਦੀ ਸਮਾਗਮ ਚੱਲ ਰਹੇ ਨਾ, ਹਰੇਕ ਗੁਰੂ ਘਰਾਂ ਦੇ ਵਿੱਚ ਆਪਾਂ ਨਾ ਡੇਅਰੀਆਂ ਤੋਂ ਦੁੱਧ ਲੈ ਲੈਂਦੇ ਯਾਰ, ਹਨਾ। ਆ ਸਾਡੇ ਪਿੰਡ ਦੀ ਡੇਅਰੀ ਤੋਂ ਹੀ ਗੁਰੂ ਘਰ ਦੀ ਦੁਕਾਨ 'ਚ ਹੀ ਬੈਠਾ ਪਤੰਦਰ ਆ, ਜਮੀ ਸ਼ਰਮ ਏ ਲਾਤੀ ਪਤੰਦਰ ਨੇ, ਦੇਖ ਲਓ। ਪਤਾ ਨਹੀਂ ਕੀ ਆ ਕੀ ਨਾ, ਪਲਾਸਟਿਕ ਯਾਰ। ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੁੰਦਾ ਹੁੰਦਾ ਨਾ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਇਹੋ ਜਿਹਾ ਕੁਝ ਬਣ ਜੇ ਯਾਰ। ਲੈ ਦੱਸ, ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆਹ ਐਂ ਕਰਕੇ ਗੱਲ ਹੋ ਗਈ, ਇਹ ਸਾਡੇ ਗਲ ਪੈਂਦਾ ਯਾਰ। ਦੱਸੋ ਹੁਣ ਇਹ ਸਹੀ ਹੈ ਕਿ ਗਲਤ ਹੈ, ਤੁਸੀਂ ਆਪ ਹੀ ਲਾ ਲਓ ਹਿਸਾਬ। ਸਮਝ ਤੋਂ ਬਾਹਰ ਆ। ਰੇਟ ਲਾਉਣਾ ਅੜ ਕੇ, ਰੇਟ ਵੀ ਅੜ ਕੇ ਲੈਣਾ ਪੂਰਾ। ਤੇ ਦੇਖ ਲਓ ਹੁਣ।
ਚੀਜ਼ ਤਾਂ ਵਧੀਆ ਦੇ ਦਿਓ ਕੋਈ ਜਾਂ ਰੇਟ ਦੇ ਨਾਲ।
ਉਹੀ ਗੱਲ ਆ ਵੀ ਮਾੜਾ ਮੋਟਾ ਗੁਰੂ ਘਰ ਦੀ ਸ਼ਰਮ ਕਰ ਲਓ ਯਾਰ, ਬੈਠੇ ਵੀ ਗੁਰੂ ਘਰ ਚ ਪਤੰਦਰੋ ਤੁਸੀਂ, ਗੁਰੂ ਘਰ ਨਾਲੇ ਠੱਗੀਆਂ ਲਾਈ ਜਾਂਦੇ ਹੋ, ਮੈਂ ਤਾਂ ਹੈਰਾਨ ਆ ਯਾਰ। ਮਾੜੀ ਮੋਟੀ ਸ਼ਰਮ ਕਰ ਲਓ ਇਹ ਚੀਜ਼ਾਂ ਨੂੰ, ਇਹ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ। ਇਹੋ ਜਿਹਾ ਕੋਈ ਲੋਕਾਂ ਨੂੰ ਅੱਜ ਸਾਰੀ ਦਿਹਾੜੀ ਲੋਕਾਂ ਨੇ ਗਰਮੀ 'ਚ ਪਿੰਡ ਦਿਆਂ ਨੇ ਸੇਵਾ ਕਰੀ ਆ, ਠੀਕ ਆ।
ਅੱਜ ਪਾਣੀ।
ਤੁਸੀਂ ਭੈਣ ਨੂੰ ਪਾਪ ਕਰਿਆ, ਗਾਲਾਂ ਨਿਕਲਦੀਆਂ ਨੇ ਮੈਥੋਂ। ਤੁਸੀਂ ਪਾਪ ਕਰਿਆਗਾ ਕੀ? ਕਿੰਨਾ ਕੱਢ ਲਿਆ ਉਹਦੇ ਵਿੱਚੋਂ? 1000 ਕੱਢ ਲਿਆਊਗਾ। ਕਿੰਨਾ ਲੈਤਾ ਇਹ ਦੁੱਧ ਜੀ ਆਪਾਂ?
20 ਕਿਲੋ।
20 ਕਿਲੋ ਦੁੱਧ ਲੈਤਾ ਇਹਦਾ, ਕਿੰਨੇ ਦਾ ਹੋਇਆ? ਲੈ, 400 ਦਾ ਦੁੱਧ ਹੈ ਹੀ ਨਹੀਂ ਤੇਰਾ। 400 ਚ ਹੁਣ ਤੇਰੀ ਕੋਠੀ ਪੈ ਜੂ? ਦੱਸ, ਤੂੰ ਮਾੜੀ ਮੋਟੀ ਦਾ ਸ਼ਰਮ ਕਰ ਲੈ। ਕਿਸੇ ਨੂੰ ਊਂ ਕਿਸੇ ਨੂੰ ਪਰਾਈ ਪਰਸਨਲੀ ਵੇਚਣਾ, ਉਹ ਮੰਨੀ ਗੱਲ, ਤੂੰ ਕੱਢੀ ਜਾਂਦਾ ਹੋਵੇਂਗਾ। ਦਾ ਤੇਰੇ ਤੇ ਕੀ ਯਕੀਨ ਕਰੂ ਬੰਦਾ? ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜ ਜੂ ਯਾਰ? ਹੈ ਕੋਈ ਯਕੀਨ? ਦੱਸੋ ਯਾਰ, ਹੈਗੀ ਇਨਸਾਨੀਅਤ?
ਨਹੀਂ, ਨਹੀਂ ਵੀਰੇ, ਨਿੱਕੇ ਨਿੱਕੇ ਬੱਚਿਆਂ ਨੇ ਪੀਤਾ ਵਿਚਾਰੇ ਨੇ।
ਉਹੀ ਤਾਂ ਗੱਲ ਆ ਯਾਰ, ਤੂੰ ਤਾਂ ਪਤੰਦਰਾ ਗੁਰੂ ਘਰ 'ਚ ਰਹਿਣਾ, ਨਾਲੇ ਤੂੰ ਗੁਰੂ ਘਰ ਦੇ ਨੂੰ ਤੂੰ ਆਹ ਕੁਛ ਉਹ ਕਰ ਰਿਹਾ ਯਾਰ। ਦੇਖ ਨਾ, ਮਾੜਾ ਮੋਟਾ ਆਲਾ ਦੁਆਲਾ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ, ਕਿੱਥੇ ਆਪਣੇ ਲੋਕਾਂ ਦੇ ਢਿੱਡ 'ਚ ਪੈਣਾਗਾ। ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮੰਦੀਆਂ ਚੰਗੀਆਂ ਲੱਗਣਗੀਆਂ, ਊਂ ਵੀ ਲੋਕਾਂ ਨੂੰ ਚੁੱਭਦੀਆਂ ਹੁੰਦੀਆਂ ਸਾਡੀਆਂ ਤਾਂ ਕਰੀਆਂ ਹੋਈਆਂ। ਬਾਕੀ ਤੁਹਾਡੇ ਸਾਹਮਣੇ ਆ ਭਾਈ, ਆ ਦੇਖ ਲਓ, ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲਿਓ। ਕਮੇਟੀ ਵਾਲਿਆਂ ਨੂੰ ਵੀ ਬੇਨਤੀ ਆ, ਠੀਕ ਆ, ਤੇ ਪਿੰਡ ਦਿਆਂ ਨੂੰ ਵੀ ਬੇਨਤੀ ਆ। ਧੰਨਵਾਦ ਜੀ ਤੁਹਾਡਾ।